ਲੋਕ ਸਭਾ ਚੋਣਾਂ ਤੋਂ ਪਹਿਲਾਂ ਆਪ ਪਾਰਟੀ ਵੱਲੋਂ youth wing ਨੂੰ ਮਜ਼ਬੂਤ ਕਰਨ ਦੇ ਲਈ ਅਹੁਦੇ ਦੇ ਕੇ ਨਵਾਜਿਆ ਜਾ ਰਿਹਾ ਹੈ, ਜਿਸ ਦੇ ਤਹਿਤ ਵਿਧਾਨ ਸਭਾ ਹਲਕਾ ਤੋਂ ਸਿਮਰਨਜੀਤ ਸਿੰਘ ਅੜਕ ਚੌਹਾਨ ਨੂੰ ਪਾਰਟੀ ਵੱਲੋਂ youth wing ਦਾ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ youth ਦੇ 31 ਮੈਂਬਰਾਂ ਨੂੰ ਵੀ ਅਹੁਦਾ ਦੇ ਕੇ ਨਵਾਜਿਆ ਗਿਆ ਹੈ। ਇਸ ਮੌਕੇ ਉੱਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਸਾਰੇ ਹੀ ਅਹੁਦੇਦਾਰਾਂ ਨੂੰ ਮੂੰਹ ਮਿੱਠਾ ਕਰਵਾ ਕੇ ਵਧਾਈ ਦਿੱਤੀ ਗਈ ਹੈ। ਵਿਧਾਇਕ ਦੇਵਮਾਨ ਨੇ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦੇ ਜਨਮ ਮੌਕੇ ਬਲਕੌਰ singh ਅਤੇ ਚਰਨ ਕੌਰ ਨੂੰ ਵੀ ਵਧਾਈ ਦਿੱਤੀ ਹੈ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ ਅਤੇ ਆਪ ਪਾਰਟੀ ਵੱਲੋਂ ਵੀ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ youth ਆਗੂਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਵਿਧਾਨ ਸਭਾ ਹਲਕਾ nabha ਤੋਂ ਸਿਮਰਨਜੀਤ ਸਿੰਘ ਅੜਕ ਚੌਹਾਨ ਨੂੰ youth ਦਾ ਪ੍ਰਧਾਨ ਨਿਯੁਕਤ ਕੀਤਾ ਗਿਆ।
ਦੇਖੋ, ਆਮ ਆਦਮੀ ਪਾਰਟੀ ਦਾ ਬੜਾ ਅਹਿਮ wing ਹੈ ਜੀ youth wing. ਅੱਜ nabha ਵਿਧਾਨ ਸਭਾ ਦੇ ਸਾਡੇ ਕੋਆਰਡੀਨੇਟਰ ਸਿਮਰਨ ਅੜਕ ਚੌਹਾਨ, ਇਹਨਾਂ ਨੂੰ ਕੋਆਰਡੀਨੇਟਰ ਲਾਇਆ ਗਿਆ ਵਿਧਾਨ ਸਭਾ nabha ਦਾ। ਇਹਨਾਂ ਦੇ ਨਾਲ 31 ਮੈਂਬਰੀ ਟੀਮ ਜਿਹੜੀ ਹੈ ਉਹਦਾ ਮਾਨ ਸਨਮਾਨ ਕੀਤਾ ਗਿਆ ਜੀ, ਫੁੱਲਾਂ ਦੇ ਹਾਰ ਪਾ ਕੇ ਲੱਡੂ ਖਵਾਏ ਗਏ ਆ। ਔਰ ਸਭ ਦੀਆਂ ਡਿਊਟੀਆਂ ਡੋਰ ਟੂ ਡੋਰ ਹਰੇਕ ਘਰ ਦੇ ਵਿੱਚ ਜਾਣਾ, ਆਪਣੀ ਸਰਕਾਰ ਦੇ ਕੰਮ ਜਿਹੜੇ ਆ ਦੱਸਣੇ ਕਿ 2 ਸਾਲਾਂ 'ਚ ਸਾਡੀਆਂ ਕੀ ਪ੍ਰਾਪਤੀਆਂ ਨੇ। ਸਾਡੇ ਅਲੱਗ-ਅਲੱਗ wing ਨੇ ਜੀ, ਚਾਹੇ ਮਹਿਲਾ wing ਹੈ, ਚਾਹੇ ਟ੍ਰੇਡ wing ਹੈ, ਚਾਹੇ ਐਕਸ ਸਰਵਿਸਮੈਨ ਨੇ, ਠੀਕ ਹੈ ਜੀ, ਔਰ ਜਿਹੜੇ ਅਲੱਗ-ਅਲੱਗ ਹੋਰ ਵੀ ਜਿੰਨੇ ਵੀ ਸਾਡੇ SC wing ਨੇ, ਅਲੱਗ-ਅਲੱਗ ਜਿੰਨੇ wing ਨੇ ਸਾਡੇ ਸਪੋਰਟਸ wing ਹੈ, ਸਾਰੇ ਰਲ ਕੇ ਅਸੀਂ ਟੀਮਾਂ ਬਣਾ ਲਈਆਂ ਨੇ ਜੀ। ਅਸੀਂ ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ, ਹਰੇਕ ਵਾਰਡ ਦੇ ਵਿੱਚ ਜਾਵਾਂਗੇ ਔਰ 2 ਸਾਲ ਦੀਆਂ ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਦੀਆਂ ਪ੍ਰਾਪਤੀਆਂ ਜਿਹੜੀਆਂ ਨੇ ਉਹ ਇਕੱਲੇ ਇਕੱਲੇ ਘਰ 'ਚ ਦੱਸਾਂਗੇ। ਔਰ ਬਹੁਤ ਅੱਛਾ ਰਿਸਪੌਂਸ ਆ ਰਿਹਾ ਜੀ ਇੰਨਾ ਕੋਈ ਹੁਣ ਤੱਕ ਅਸੀਂ ਕੀਤਾ। ਪਰਮਾਤਮਾ ਕਿਰਪਾ ਕਰੇ ਲੋਕ ਸਭਾ ਪਟਿਆਲਾ ਦੀ ਸੀਟ ਵੱਡੇ ਮਾਰਜਨ ਨਾਲ ਜਿੱਤ ਕੇ ਭਗਵੰਤ ਮਾਨ ਸਾਹਿਬ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ ਪਾਵਾਂਗੇ।
youth ਦਾ ਅਹਿਮ ਰੋਲ ਹੁੰਦਾ ਜੀ ਇਲੈਕਸ਼ਨ ਦੇ ਵਿੱਚ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, youth ਅਹਿਮ ਹੁੰਦਾ ਜੀ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਨਵੇਂ ਬੱਚੇ ਨੇ, ਜਿਹੜੇ ਯੰਗ ਨੇ ਜਾਂ ਜਿਹੜੇ 20 ਸਾਲ, 30 ਸਾਲ, 35 ਸਾਲ ਦੀ ਉਮਰ ਦੇ ਵਿੱਚ ਨੇ, ਉਹ ਸਾਰੇ ਯੰਗ ਜਿਹੜੇ ਨੇ ਜੀ, ਉਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਸਰਕਾਰ ਬਣਾਉਣ ਦੇ ਵਿੱਚ। ਔਰ ਆਮ ਆਦਮੀ ਪਾਰਟੀ ਦੀ ਬੈਕਬੋਨ ਨੇ ਜੀ, ਰੀੜ੍ਹ ਦੀ ਹੱਡੀ ਨੇ ਜੀ youth, ਨੌਜਵਾਨ। ਸੋ ਮੈਂ ਉਮੀਦ ਕਰਦਾ ਸਾਰੇ ਵੱਧ ਚੜ੍ਹ ਕੇ ਤਨੋਂ ਮਨੋਂ ਸਾਰੇ ਜਿਹੜਾ ਯੋਗਦਾਨ ਪਾਉਣਗੇ ਔਰ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰਨਗੇ।
ਕਿਸ ਤਰ੍ਹਾਂ ਦੇਖਦੇ ਹੋ 13 ਦੀ 13 ਸੀਟਾਂ ਪੰਜਾਬ ਦੀਆਂ ਲੋਕ ਸਭਾ 'ਚ?
ਦੇਖੋ, ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਮੈਂ ਵੱਡਾ ਬੋਲ ਨਹੀਂ ਬੋਲਦਾ, ਮਿਹਨਤ ਕਰ ਰਹੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰੂਗਾ ਜੀ।
ਬਾਕੀ ਪਾਰਟੀਆਂ ਦਾ ਕਿਵੇਂ ਦੇਖਦੇ ਹੋ ਜੀ?
ਉਹਨਾਂ ਪਾਰਟੀਆਂ ਦਾ ਤਾਂ ਉਹੀ ਦੱਸ ਸਕਦੇ ਨੇ ਜੀ, ਉਹਨਾਂ ਨੇ ਕੀ ਕਰਨਾ ਹੈ ਜੀ, ਕੀ ਉਹਨਾਂ ਦੀ ਰਣਨੀਤੀ ਹੈ ਤਾਂ ਉਹੀ ਦੱਸ ਸਕਦੇ ਨੇ। ਅਸੀਂ ਤਾਂ ਆਮ ਆਦਮੀ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ ਔਰ ਪਾਰਟੀ ਲਈ ਦਿਨ ਰਾਤ ਕੰਮ ਕਰ ਰਹੇ ਹਾਂ ਔਰ ਅੱਛੇ ਤਰੀਕੇ ਨਾਲ ਸਾਰਾ ਮੈਨੇਜ ਕਰਕੇ ਵਿਧਾਨ ਸਭਾ nabha ਜਿਹੜਾ ਜੀ ਉਹਦੇ ਵਿੱਚੋਂ ਜਿਵੇਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕੀਤੀ ਹੈ ਤਾਂ ਲੋਕ ਸਭਾ ਦੇ ਵਿੱਚ ਵੀ ਇਸੇ ਤਰੀਕੇ ਨਾਲ ਕਰਾਂਗੇ।
ਕੌਰ singh ਦੇ ਘਰ ਖੁਸ਼ੀਆਂ ਹੋਈਆਂ ਹੋਵੇ।
ਜੀ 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 ਹਾਂ, ਬਾਪੂ ਬਲਕੌਰ singh, ਮਾਤਾ ਚਰਨ ਕੌਰ ਜੀ ਦੇ ਘਰੇ ਬੱਚੇ ਨੇ ਜਨਮ ਲਿਆ ਜੀ, ਪੂਰੇ ਪੰਜਾਬ ਦੇ ਵਿੱਚ ਕੀ ਪੂਰੀ ਦੁਨੀਆ 'ਚ ਖੁਸ਼ੀ ਦਾ ਮਾਹੌਲ ਹੈ। ਮੈਂ ਵੀ ਕੱਲ੍ਹ ਲੱਡੂ ਵੰਡੇ ਨੇ, ਵਧਾਈ ਦਿੱਤੀ ਹੈ ਜੀ। ਮੇਰੇ ਵੱਲੋਂ ਸਿੱਧੂ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਬੱਚੇ ਦੀ ਚੜ੍ਹਦੀ ਕਲਾ ਵਾਸਤੇ, ਬੱਚੇ ਦੀ ਤੰਦਰੁਸਤੀ ਵਾਸਤੇ ਅਰਦਾਸ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਬੱਚਾ ਵੱਡਾ ਹੋ ਕੇ ਆਪਣੇ ਮਾਂ-ਬਾਪ ਦਾ ਨਾਂ ਰੌਸ਼ਨ ਕਰੇ। ਬਹੁਤ ਇੱਕ ਜਿਵੇਂ ਬਹੁਤ ਵੱਡਾ ਖਲਾਅ ਪੈਦਾ ਹੋ ਗਿਆ ਸੀਗਾ। ਸਿੱਧੂ ਮੂਸੇਵਾਲਾ ਸਾਡਾ ਭਰਾ ਬੇਸ਼ੱਕ ਬੇਵਕਤੀ ਇੱਥੋਂ ਚਲੇ ਗਏ, ਪਰ ਦੁੱਖ ਬਹੁਤ ਹੈ ਜੀ। ਤੇ ਉਸ ਪਰਿਵਾਰ ਦੇ ਵਿੱਚ ਦੁਬਾਰਾ ਫਿਰ ਇੱਕ ਜਿਹੜੀ ਹੈ ਬੱਚੇ ਦੀ ਆਮਦ ਹੋਈ ਹੈ, ਬੱਚੇ ਦਾ ਜਨਮ ਹੋਇਆ, ਤਾਂ ਦਿਲੋਂ ਮੁਬਾਰਕਬਾਦ ਹੈ ਸਿੱਧੂ ਪਰਿਵਾਰ ਨੂੰ ਔਰ ਬਾਪੂ ਬਲਕੌਰ ਸਿੰਘ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੂੰ।
ਦੇਖੋ ਜੀ, ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸਾਡੇ ਪੰਜਾਬ youth wing ਦੇ ਪ੍ਰਧਾਨ ਲਾਲਪੁਰਾ ਜੀ ਦਾ, ਮਨਜਿੰਦਰ singh ਲਾਲਪੁਰਾ ਜੀ ਦਾ, ਸਾਡੇ ਅਤੇ ਬਹੁਤ ਹੀ ਸਾਡੇ ਜਿਹਦਾ ਸਭ ਤੋਂ ਵੱਡਾ ਧੰਨਵਾਦ ਮੈਂ ਕਰਨਾ ਚਾਹੁੰਦਾ ਸਾਡੇ ਗੁਰਦੇਵ ਸਿੰਘ ਦੇਵਮਾਨ MLA Nabha ਜੀ ਦਾ। ਇਹਨਾਂ ਨਾਲ ਅਸੀਂ ਮਿਹਨਤ ਕੀਤੀ, ਇਹਨਾਂ ਨੇ ਮਿਹਨਤ ਦਾ ਮੁੱਲ ਮੋੜਿਆ ਅਤੇ ਮੈਨੂੰ youth ਦੀ ਜ਼ਿੰਮੇਵਾਰੀ ਸਾਰੇ ਨਾਭੇ ਦੀ, nabha ਵਿਧਾਨ ਸਭਾ ਦਾ youth ਦਾ ਪ੍ਰਧਾਨ ਲਾਇਆ, ਕੋਆਰਡੀਨੇਟਰ, ਹਲਕਾ ਕੋਆਰਡੀਨੇਟਰ ਲਾਇਆ। ਅਤੇ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਮੈਂ ਕਦੇ ਇਹੋ ਜਿਹਾ ਕੋਈ ਕੰਮ ਨਹੀਂ ਕਰੂੰਗਾ ਜਿਹਦੇ ਨਾਲ ਗੁਰਦੇਵ singh ਦੀ ਸ਼ਾਨ 'ਚ ਕੋਈ ਫਰਕ ਪਵੇ। ਮੈਂ ਇਹਨਾਂ ਦੀ ਚੜ੍ਹਾਈ ਲਈ ਹਮੇਸ਼ਾ ਕੰਮ ਕਰੂੰਗਾ ਅਤੇ ਦਿਨ ਰਾਤ ਇੱਕ ਕਰਕੇ ਅਸੀਂ youth ਦਾ MP election ਲਈ ਡਾਕਟਰ ਬਲਵੀਰ ਜੀ ਨੂੰ ਜਿਤਾਉਣਾ ਅਤੇ ਹੋਰ ਸਾਰਾ ਬਸ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਨਾ ਜੀ। ਅੱਜ ਤੱਕ ਹੋਰ ਪ੍ਰਧਾਨ ਹੋਣਗੇ ਜਿਹੜੇ ਅੱਜ ਤੱਕ ਸਾਡੇ ਵੀ ਲੱਗੇ ਹੋਣਗੇ ਜਾਂ ਹੋਰ ਪਾਰਟੀਆਂ ਦੇ ਲੱਗੇ ਹੋਣਗੇ, ਪਰ ਇੱਕ ਅਹਿਮ ਰੋਲ ਪੈਦਾ ਕਰਨਾ ਮੈਨੂੰ ਜਨੂੰਨ ਹੈ। ਕੋਈ ਵੀ ਮੈਨੂੰ ਅਹੁਦਾ ਦਿੰਦੇ ਨੇ, ਕੋਈ ਮਾਨ ਸਾਹਿਬ ਕੋਈ ਵੀ ਅੱਜ ਤੱਕ ਕੰਮ ਦਿੱਤਾ ਤਾਂ ਮੈਂ ਇਮਾਨਦਾਰੀ ਦੇ ਤਨਦੇਹੀ ਨਾਲ ਨਿਭਾਉਣਾ।
ਲੋਕ ਸਭਾ ਚੋਣਾਂ ਨੂੰ ਕਿਸ ਤਰ੍ਹਾਂ ਦਾ ਤੁਹਾਡੀ ਵੱਡੀ ਜ਼ਿੰਮੇਵਾਰੀ ਹੋਊਗੀ ਲੋਕ ਸਭਾ ਚੋਣਾਂ 'ਚ?
ਹਾਂਜੀ, ਜ਼ਿੰਮੇਵਾਰੀ ਤਾਂ ਦੇਖੋ ਹੁਣ ਵੱਡੀ ਹੋਏ ਗਈ ਜੀ, ਅਤੇ ਹੁਣ ਅਸੀਂ ਬਸ ਕੱਲ੍ਹ ਤੋਂ ਹੀ ਲੱਗ ਜਾਣਾ ਜੀ। ਡੋਰ ਟੂ ਡੋਰ ਵੀ ਹੈ ਪਾਰਟੀ ਵੱਲੋਂ, ਝੰਡਿਆਂ ਵਾਲਾ ਜੋ ਵੀ ਕੋਈ ਵੀ ਪਾਰਟੀ ਹੁਕਮ ਲਾਊਗੀ, ਦਿਨ ਰਾਤ ਨੰਗੇ ਪੈਰੀਂ ਚੱਲ ਕੇ ਪਾਰਟੀ ਲਈ ਕੰਮ ਕਰ।
ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਗੁਰਦੇਵ singh MLA Devmann ਜੀ ਦਾ, ਜਿਨ੍ਹਾਂ ਨੇ ਸਾਡੇ 'ਤੇ ਇੰਨਾ ਵਿਸ਼ਵਾਸ ਜਤਾਇਆ ਅਤੇ ਸਾਨੂੰ ਸਾਰਿਆਂ ਨੂੰ youth ਦੀ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਦੇਵਮਾਨ ਜੀ ਨੂੰ ਇਹ ਵਿਸ਼ਵਾਸ ਦਿਲਾਉਂਦੇ ਹਾਂ ਵੀ ਆਪਣੇ ਹਲਕੇ ਦੇ ਵਿੱਚ ਵੀ, ਆਪਣੇ ਜ਼ਿਲ੍ਹੇ ਦੇ ਵਿੱਚ ਵੀ ਆਉਣ ਵਾਲੀਆਂ MP ਚੋਣਾਂ ਦੇ ਵਿੱਚ youth ਅਹਿਮ ਰੋਲ ਅਦਾ ਕਰੂਗਾ। ਅਤੇ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਅਤੇ ਅਰਵਿੰਦ ਕੇਜਰੀਵਾਲ ਦਾ, ਜਿਨ੍ਹਾਂ ਨੇ youth ਨੂੰ ਮੂਹਰੇ ਲੈ ਕੇ ਆਉਂਦਾ ਅਤੇ ਸਾਨੂੰ ਆਮ ਘਰਾਂ ਦੇ ਮੁੰਡਿਆਂ ਨੂੰ ਇੰਨਾ ਵਿਸ਼ਵਾਸ ਜਤਾਇਆ ਅਤੇ ਅਸੀਂ ਉਹਨਾਂ ਦੇ ਵਿਸ਼ਵਾਸ 'ਤੇ ਖਰੇ ਉਤਰਾਂਗੇ।